ਹੇ ਵਾਹਿਗੁਰੂ, ਸੁੱਖ ਰੱਖੀ, ਜੇ ਖੈਰ ਸੁੱਖ ਰਹੇ ਤਾਂ ਚੰਗੀ ਗੱਲ ਆ।
ਮਹੀਨਾ ਤੇਰ੍ਹਵਾਂ। ਐਵੇਂ ਤੈਨੂੰ ਨਾ ਲਾਰਾ ਲਾ ਦਿਆਂ, ਫੌ ਨਹੀਂ ਪੈਂਦਾ। ਇੱਕ ਦੋ ਵਾਰੀ ਮੈਂ ਵੀ ਆੜ੍ਹਤੀਏ ਕੋਲ ਗਿਆ ਗਾ, ਮੈਨੂੰ ਵੀ ਜਵਾਬ ਦਿੱਤਾ ਯਾਰ।
ਮੈਂ ਗਿਆ ਸੀ ਉਹਦੇ ਕੋਲੇ, ਉਹ ਤਾਂ ਕਹਿੰਦਾ ਇਹਨੂੰ ਲੇਡੀ ਡਾਕਟਰ ਨੂੰ ਦਿਖਾ ਦਿਓ, ਕੰਮ ਕਹਿੰਦਾ ਠੀਕ ਨਹੀਂ ਗਾ। ਮੈਂ ਤਾਂ ਇਹਦੇ ਕੋਲ ਗੱਲ ਨਹੀਂ ਕਰੀ, ਮੈਂ ਕਿਹਾ ਹੋਰ ਨਾ ਦਿਮਾਗ 'ਤੇ ਬੋਝ ਪਾ ਜੇ, ਟਾਈਮ ਜਮਾਂ ਸਿਰੇ ਲੱਗਿਆ ਹੋਇਆ।
ਜਸਵਿੰਦਰ ਕੀ ਸੋਚੀ ਜਾਂਦੀ ਹੈ? ਇਹਨੂੰ ਕਾਹਦੀ ਸੋਚ ਲੱਗੀ ਪਈ ਆ? ਪੁੱਛੀ ਨਾ ਲਾ ਮੈਂ ਤਾਂ। ਜਸਵਿੰਦਰ,
ਹਾਂ ਭੈਣੇ।
ਕੀ ਸੋਚੀ ਜਾਂਦੀ ਆ ਤੂੰ?
ਸੋਚਣਾ ਤਾਂ ਕੀ ਆ ਭੈਣੇ, ਮੈਂ ਤਾਂ ਐ ਸੋਚੀ ਜਾਂਦੀ ਸੀ ਵੀ ਦੇਖ ਲਾ ਪਤਾ ਨਹੀਂ ਕੀ ਹੋ ਗਿਆ। ਲੈ ਹੁਣ ਡਾਕਟਰ ਨੇ ਤਾਂ ਐ ਕਿਹਾ ਹੈਗਾ ਵੀ ਮਾਨਸਾ ਦਿਖਾਇਆ ਉਹ ਲੇਡੀਜ਼ ਡਾਕਟਰ ਨੂੰ, ਵੀ ਜਿਹੜਾ ਉਹ ਐਂ ਕਹੀ ਜਾਂਦਾ ਕਿਤੇ ਕੋਈ ਗੱਲ ਜ਼ਿਆਦੇ ਤਾਂ ਨਹੀਂ ਗੀ। ਮੈਨੂੰ ਐਂ ਜੇ ਟੈਨਸ਼ਨ ਹੋਈ ਪਈ ਐ, ਜੇ ਨਾ ਜ਼ਿਆਦੇ ਹੁੰਦੀ ਤਾਂ ਉਹਨੇ ਕਿਉਂ ਕਹਿਣਾ ਸੀ ਵੀ ਤੁਸੀਂ ਲੇਡੀਜ਼ ਡਾਕਟਰ ਨੂੰ ਦਿਖਾਇਓ। ਐਂ ਜੇ ਬਸ ਸੋਚ ਜੀ ਲੱਗੀ ਪਈ ਆ, ਹੋਰ ਤਾਂ ਕੁਛ ਨਹੀਂ। ਬਸ ਉਹ ਮਾਲਕ ਅੱਗੇ ਹੀ ਅਰਜ਼ ਆ ਵੀ ਸਭ ਕੁਛ ਸੁੱਖ ਸ਼ਾਂਤੀ ਹੋਵੇ। ਹੁਣ ਪੈਸਿਆਂ ਦਾ ਵੀ, ਪੈਸੇ ਵੀ ਇੱਕ ਰੁਪਿਆ ਨਹੀਂ ਕੋਲੇ ਹੈਗਾ।
ਜੱਸ, ਤੂੰ ਐਵੇਂ ਟੈਨਸ਼ਨ ਕਰੀ ਜਾਂਦੀ ਆ। ਬਾਈ ਨਾ ਪੈਸਿਆਂ ਬਾਰੇ ਤਾਂ ਮੈਨੂੰ ਵੀ ਕਹਿ ਕੇ ਗਿਆ, ਮੈਂਬਰ ਕੋਲੇ ਗਿਆ ਗਾ, ਮੈਂਬਰ ਨਾ ਉਹਨੂੰ ਜਵਾਬ ਨਹੀਂ ਦਿੰਦਾ। ਪਤਾ ਕੀ ਗੱਲ ਆ, ਉਹਦਾ ਪਾਪਾ ਤੇ ਆਪਣੇ ਪਾਪੇ ਦੀ ਬਾਹਲੀ ਗੂੜੀ ਦੋਸਤੀ ਆ, ਹੈਂ, ਵੇਲੇ ਕਵੇਲੇ ਉਹੀ ਆਪਣੇ ਕੰਮ ਆਉਂਦਾ ਗਾ।
ਹਾਂ ਭੈਣੇ, ਇਹ ਤਾਂ ਮੈਨੂੰ ਪਤਾ, ਉਹਨਾਂ ਬਾਰੇ ਵਾਹਵਾ ਗੱਲਾਂ ਕਰਦੇ ਹੁੰਦੇ ਆ ਇਹ। ਚੱਲ ਜੇ ਹੱਲ ਹੋ ਜੇ ਤਾਂ ਵਧੀਆ ਹੀ ਆ।
ਐਵੇਂ ਨਾ ਫਿਕਰ ਕਰੀ ਜਾਇਆ ਕਰ। ਨਾ ਡਾਕਟਰ ਨਾ ਪਿੰਡ ਦੇ ਆਈ ਕਹਿ ਦਿੰਦੇ ਨੇ ਵੀ ਚੱਲ ਉੱਥੇ ਦਿਖਾ ਲਓ। ਹੁਣ ਪਿੰਡ ਦਾ ਡਾਕਟਰ ਤਾਂ ਨਹੀਂ ਦੱਸ ਸਕਦਾ, ਲੇਡੀਜ਼ ਡਾਕਟਰ ਨੇ ਨੂੰ ਤਾਂ ਤਾਂ ਕਿਹਾਗਾ, ਉਹ ਸਾਰੀ ਜਵਾਕ ਦੀ ਧੜਕਣਾ ਧੁੜਕਣਾ ਚੈੱਕ ਕਰ ਲੈਂਦੀ ਹੈਗੀ। ਆਪੇ ਉੱਥੇ ਬਾਈ ਦਿਖਾਇਆਊਗਾ, ਉਹ ਬਸ ਗਿਆ ਤੇ ਆਇਆ, ਆਉਂਦੇ ਹੀ ਹੋਊ ਪੈਸੇ ਲੈ ਕੇ। ਚੱਲ ਮੈਂ ਉਹਨੇ ਐ ਕਰਦੀ ਆ, ਜੇ ਰੋਟੀ ਰੂਟੀ ਖਾਣੀ ਆ, ਰੋਟੀ ਰੂਟੀ ਬਣਾ ਦਿੰਨੀ ਆ।
ਨਾ ਕਾਸੇ ਨੂੰ ਜੀ ਨਹੀਂ ਕਰਦਾ ਭੈਣੇ, ਮੈਂ ਨਾਲੇ ਚਾਹ ਜੀ ਪੀ ਲਈ, ਬਣਾਈ ਸੀ ਤੂੰ, ਮੈਨੂੰ ਲੱਗਦਾ ਇੱਧਰ ਬਾਗੀ ਹੋਣੀ ਆ ਕਿਸੇ ਪਈ ਆ, ਤੂੰ ਵੀ ਪੀ ਲੈ ਨਾਲੇ।
ਚੱਲ ਮੈਂ ਤਾਂ ਚਾਹ ਪੀ ਲੈਂਦੀ ਆ, ਐਵੇਂ ਫਿਕਰ ਨਾ ਕਰ। ਮੈਂ ਨਾ ਉੱਥੇ ਕਿਹੜੇ ਵੇਲੇ ਦੀ ਦੇਖੀ ਜਾਂਦੀ ਆ, ਇੰਨੀ ਸੋਚ ਕਰੇਂਗੀ ਜਵਾਕ ਤੇ ਵੀ ਅਸਰ ਪਊ ਇਹ ਗੱਲਾਂ ਦਾ। ਚੱਲ ਮੈਂ ਲ- ਉਹ ਕਰਦੀ ਆ, ਚਾਹ ਦੀ ਘੁੱਟ ਪੀ ਲਾਂ।
ਚੰਗਾ ਭੈਣੇ। ਆ ਗਏ ਤੁਸੀਂ?
ਬੈਠਿਆ ਕਿਹੜਾ ਜਾਂਦਾ ਕਿਸੇ ਲੋਟ। ਕੀ ਬਣਿਆ, ਹੋ ਗਿਆ ਹੱਲ ਕੁਛ?
ਹੱਲ ਤਾਂ ਮੈਂ ਦੋ ਬੰਦਿਆਂ ਕੋਲੇ ਜਾਇਆ ਆ, ਗੁਰਦੀਪ ਕੋਲੇ ਵੀ ਜਾਇਆ ਆ ਤੇ ਮੈਂਬਰ ਕੋਲੇ ਵੀ ਜਾਇਆ ਆ।
ਫਿਰ ਕੀ ਕਹਿੰਦੇ?
ਕਹਿਣਾ ਤਾਂ ਕੀ ਹੈਗਾ, ਮੈਂਬਰ ਕਹਿੰਦਾ ਤੈਨੂੰ ਕਿਹੜਾ ਮੈਂ ਜਵਾਬ ਦਿੰਦਾ ਸੀ, ਤੇਰੇ ਘਰੇ ਖਾਣਾ ਪੀਣਾ ਇਕੱਠੇ ਆਪਾਂ ਪੈਗ ਪੁੱਗ ਲਾਉਣੇ ਆ। ਕਹਿੰਦਾ ਆੜ੍ਹਤੀਏ ਵੀ ਨਹੀਂ ਦਿੰਦਾ ਪਹਿਲਾਂ ਪੈਸੇ। ਉਹ ਮੈਂ ਕਿਹਾ ਕਿਸੇ ਤੋਂ ਵਿਆਜ 'ਤੇ ਦਵਾ ਦੇ ਮੈਨੂੰ, ਜਦੋਂ ਤਨਖਾਹ ਆ ਗਈ ਮੈਂ ਨਾਲ ਦੀ ਨਾਲ ਮੋੜ ਦੂੰਗਾ। ਕੋਈ ਨਹੀਂ ਦਿੰਦਾ ਬਾਈ ਪੈਸੇ।
ਲੈ ਬਈ ਪਾਣੀ।
ਆ ਗਈ ਭੈਣੇ, ਲੈ ਇੱਧਰ ਨੂੰ ਬਹਿ ਜਾਣ ਦੇ ਨੂੰ ਵੀ।
ਬਸ ਕੋਈ ਨਾ ਬਈ, ਬੈਠੀ ਹਾਂ। ਕੀ ਕਹਿੰਦਾ ਮੈਂਬਰ?
ਮੈਂਬਰ ਦਾ ਭੈਣੇ ਕੁਛ ਨਹੀਂ ਕਹਿੰਦਾ। ਮੈਂਬਰ ਕਹਿੰਦਾ ਨਾ ਤਾਂ ਮੈਨੂੰ ਬਾਣੀਆਂ ਦੇਵੇ, ਨਾ ਕਹਿੰਦਾ ਮੇਰੇ ਕੋਲੇ ਜਮਾਂਗੇ। ਕਹਿੰਦਾ ਮੈਂ ਤੇਰੇ ਘਰ ਦਾ ਖਾਧਾ ਪੀਤਾ। ਕੋਈ ਨਹੀਂ ਭੈਣੇ ਸਾਥ ਦਿੰਦਾ, ਚਾਹੇ ਕੋਈ ਕਿੱਡਾ ਮਰਜ਼ੀ ਯਾਰ ਆ, ਮੌਕੇ ਤੇ ਆ ਕੇ ਸਾਰੇ ਰਿਸ਼ਤੇ ਤੋੜ ਜਾਂਦੇ ਆ।
ਭਾਈ ਉਹਦੇ ਪਾਪੇ ਦੀ ਤੇ ਆਪਣੇ ਪਾਪੇ ਦੀ ਕਿੰਨੀ ਬਣਦੀ ਸੀਗੀ ਹੈ, ਉਹਨੇ ਉਹਦੇ ਗੱਲ ਦਾ ਵੀ ਨਹੀਂ ਲਿਹਾਜ਼ ਕੀਤਾ। ਨਾ ਨਾ ਤੂੰ ਉਦੋਂ ਭੱਜਿਆ ਗਿਆ ਸੀਗਾ ਜਦੋਂ ਇਹਨਾਂ ਦੀ ਜ਼ਮੀਨ ਦਾ ਰੌਲਾ ਸੀਗਾ। ਉਹ ਤਾਂ ਗਾਦੇ ਨੇ ਆਪਦੇ ਕੋਲੇ ਜਿਹੜੇ ਦੋ ਰੁਪਏ ਸੀ ਉਹ ਵੀ ਲਾਏ ਸੀ। ਬੰਦੇ ਨੇ ਗੁਣ ਭੋਰਾ ਨਹੀਂ ਮੰਨਿਆ ਆਪਣਾ ਉਹਨੇ।
ਸਹੀ ਗੱਲ ਆ ਭੈਣੇ, ਮੈਂ ਤਾਂ ਫਿਰ ਇੰਨੀ ਗੱਲ ਵੀ ਕਹਿਤੀ ਸੀ, ਮੈਂ ਕਿਹਾ ਜਦੋਂ ਮੇਰੀ ਤਨਖਾਹ ਆ ਗਈ ਤੈਨੂੰ ਮੈਂ ਉਦੋਂ ਹੀ ਮੋੜ ਦੂੰ। ਕਹਿੰਦਾ ਹੈ ਹੀ ਨਹੀਂ, ਨਾ ਬਾਣੀਆਂ ਦੇਵੇ। ਮੈਂ ਕਿਹਾ ਫਿਰ ਵੀ ਪਿੰਡ ਦਾ ਮੈਂਬਰਾਂ ਤੂੰ, ਪੰਦਰਾਂ ਵੀਹ ਬੰਦਿਆਂ ਨਾਲ ਤਾਂ ਤੇਰੀ ਬਣਦੀ ਹੋਣੀ ਆ, ਤੂੰ ਮੇਰਾ ਵਕਤ ਦਾ ਕਢਾ, ਮੇਰਾ ਜਿਗਰੀ ਯਾਰ ਆ ਤੂੰ। ਪਰ ਅੱਜ ਦੇ ਟਾਈਮ 'ਚ ਨਾ ਯਾਰ ਨਹੀਂ ਹੈਗੇ, ਯਾਰ ਮਾਰ ਨੇ ਬੰਦੇ।
ਬਈ ਸਹੀ ਗੱਲ ਆ ਤੇਰੀ, ਕੋਈ ਨਹੀਂ ਮਾੜੇ ਟਾਈਮ ਕੰਮ ਆਉਂਦਾ ਹੈਗਾ ਹੈ, ਆਪਦੇ ਵੀ ਪਾਸਾ ਵੱਟ ਜਾਂਦੇ ਨੇਗੇ। ਇਹ ਤਾਂ ਫੇਰ ਯਾਰ ਦੋਸਤ ਆ, ਖਾਣ ਵੇਲੇ ਤਾਂ ਸਾਰੇ ਆਉਂਦੇ ਨੇ, ਜਦੋਂ ਕਿਸੇ ਨੂੰ ਨਾ ਚਾਰ ਰੁਪਈਏ ਦੇਣੇ ਪੈਂਦੇ ਨੇ ਉਦੋਂ ਸਾਰੇ ਪੈਰ ਪਿੱਛੇ ਖਿੱਚ ਲੈਂਦੇ ਨੇ।
ਚੱਲ ਕੋਈ ਨਾ ਭੈਣੇ,
ਹੁਣ ਵੀਰੇ ਆਪਾਂ ਕਰੀਏ ਵੀ ਕੀ ਕਰੀਏ? ਵੀਰੇ ਤੂੰ ਐਂ ਕਰ, ਉਧਰ ਆ, ਤੈਨੂੰ ਮੈਂ ਇੱਕ ਗੱਲ ਕਹਿਣੀ ਹੈਗੀ। ਜੱਸ ਤੂੰ ਆਰਾਮ ਕਰ ਲੈ, ਕੋਈ ਨਾ।
ਚੱਲ ਮੈਂ ਆਉਣਾ ਭੈਣੇ।
ਵੀਰੇ, ਮੈਂ ਤੈਨੂੰ ਐਂ ਕਹਿਣੀ ਆ, ਹੁਣ ਤਾਂ ਤੂੰ ਵੀਹ ਪੱਚੀ ਹਜ਼ਾਰ ਰੁਪਏ ਨੂੰ ਗਿਆਗਾ, ਐ ਨਹੀਂ ਪਤਾ ਵੀ ਮੌਕੇ ਤੇ ਕਿੰਨੇ ਕੁ ਰੁਪਈਆਂ ਦੀ ਲੋੜ ਪੈ ਜੇ। ਜਸਵਿੰਦਰ ਸਾਹਮਣੇ ਤਾਂ ਹੁਣ ਮੈਂ ਕੀ ਕਹਾਂ। ਮੈਂ ਤੈਨੂੰ ਐਂ ਕਹਿਣੀ ਆ, ਮੈਂਬਰ ਨਾ ਥੋੜਾ ਜਿਹਾ ਪੈਸਿਆਂ ਦਾ ਲਾਲਚ ਕਰਦਾ ਗਾ। ਤੈਨੂੰ ਪਤਾ ਹੀ ਆ, ਜ਼ਮੀਨ ਆਪਣੇ ਨਾਲ ਲੱਗਦੀ ਆ ਉਹਦੀ। ਉਹਨੂੰ ਕਹਿ ਦੇ ਵੀ ਜਿਹੜਾ ਮੇਰੇ ਕੋਲੇ ਆ ਹੈਗੇ ਨੇ ਸੱਤ ਅੱਠ ਕਨਾਲਾਂ, ਮੈਂ ਤਾਂ ਗਹਿਣੇ ਕਰ ਦਿੰਦਾ, ਤੈਨੂੰ ਉਹ ਹੱਸ ਕੇ ਪੈਸੇ ਦਊ।
ਗਹਿਣੇ ਕਰ ਦਿੰਨੇ ਆ ਭੈਣੇ, ਤੂੰ ਤਾਂ ਕਹਿ ਤਾ, ਚੱਲ ਤੇਰੀ ਗੱਲ ਵੀ ਸਹੀ ਆ ਵੀ ਹੁਣ ਤਾਂ ਮੈਨੂੰ ਨਾ ਕਰਦਾ ਉਹ, ਜੇ ਮੈਂ ਜ਼ਮੀਨ ਦਾ ਵੇਰਵਾ ਪਾਤਾ ਵਿੱਚ ਉਹਦੀ ਪੈਸੇ ਦੇ ਦੂੰ, ਮੈਂ ਤੇਰੀ ਗੱਲ ਨਾਲ ਸਹਿਮਤ ਆ। ਮੇਰੇ ਕੋਲ ਤਾਂ ਆਹੀ ਸੱਤ ਅੱਠ ਕਨਾਲਾਂ ਨੇ ਭੈਣੇ, ਹੈਂ ਜੇ ਕੱਲ੍ਹ ਨੂੰ ਬੱਚਾ ਹੋ ਗਿਆ, ਮਹਾਰਾਜ ਸੁੱਖ ਰੱਖੇ ਮੁੰਡਾ ਹੋ ਗਿਆ, ਫਿਰ ਮੈਂ ਕੀ ਉਹਨੂੰ ਕਹੂੰਗਾ?
ਵੀਰੇ, ਇਹ ਤਾਂ ਬਾਅਦ ਦੀਆਂ ਗੱਲਾਂ ਰਹਿ ਗਈਆਂ, ਪਹਿਲਾਂ ਜਿਹੜੀ ਕਿੱਲੀ ਆ ਹੁਣ ਤਾਂ ਬੰਨੇ ਲਾ ਲਾ। ਆਏ ਨਹੀਂ ਪਤਾ ਆਪਾਂ ਨੂੰ ਉੱਥੇ ਜੇ ਡਾਕਟਰ ਨੇ ਵੱਡਾ ਆਪਰੇਸ਼ਨ ਕਹਿਤਾ, ਲੱਖ ਡੂਢ ਲੱਖ ਨੂੰ ਖੂਹ ਪੱਟਿਆ ਜਾਊਗਾ।
ਇਹ ਵੀ ਤੇਰੀ ਗੱਲ ਠੀਕ ਹੈ, ਖਬਰਾਂ ਮੇਰਾ ਸਾਲਾ ਮੰਨ ਨਹੀਂ ਜਾਵੇ।
ਬਾਈ ਮੰਨੂਗਾ, ਮੈਨੂੰ ਪਤਾ ਗਾ, ਇਹ ਥੋੜਾ ਜਿਹਾ ਲਾਲਚੀ ਵਾਲਾ ਗਾ। ਤੈਨੂੰ ਪਤਾ ਨਹੀਂ ਉਹਨਾਂ ਦੇ ਚਤਨ ਕੇ ਉਹਦੇ ਜ਼ਮੀਨ ਨੂੰ ਭੱਜਿਆ ਗਿਆ।
ਚੱਲ ਠੀਕ ਆ ਭੈਣੇ, ਮੈਂ ਇਹ ਵੀ ਗੱਲ ਕਰਕੇ ਦੇਖ ਲੈਣਾ, ਖਬਰਾਂ ਮੰਨੀ ਜਾਵੇ। ਹੈਂ
ਜਾ ਵੀਰੇ, ਕਰ ਲਾ ਗੱਲ, ਪੈਸਿਆਂ ਦਾ ਹੱਲ ਤਾਂ ਕਰਨਾ ਹੀ ਪਊ। ਮੇਰੀ ਗੱਲ ਸੁਣ, ਮਸਾਂ ਪਰਮਾਤਮਾ ਨੇ ਇੰਨੇ ਚਿਰ ਬਾਅਦ ਨਾ ਆਪਣੀ ਸੁਣੀ ਹੈਗੀ, ਖਬਰੇ ਰੱਬ ਵੀ ਆਪਣੀ ਨਾ ਪ੍ਰੀਖਿਆ ਹੀ ਲੈਂਦਾ ਗਾ ਕੋਈ ਇਹ।
ਚੱਲ ਕੋਈ ਨਾ ਭੈਣੇ, ਮੈਂ ਜਾਇਆ ਮਹਰ।
ਜਾ ਆ ਵੀਰੇ।
ਚੱਲ ਤੂੰ ਮਾੜਾ ਜਿਹਾ ਘਰੇ ਰਹੀ ਚੰਗਾ।
ਵੀਰੇ, ਮੈਂ ਤਾਂ ਘਰੀ ਆ, ਮੈਂ ਕਿੱਥੇ ਜਾਣਾ ਗਾ। ਪਰ ਦੁੱਖ ਤਾਂ ਮੈਨੂੰ ਵੀ ਹੁੰਦਾ ਗਾ ਵੀ ਮੈਂ ਆਪਦੇ ਭਰਾ ਨੂੰ ਨਾ ਜ਼ਮੀਨ ਗਹਿਣੇ ਬਾਰੇ ਕਹਿਣੀ ਹੈਗੀ ਵੀ ਤੂੰ ਗਹਿਣੇ ਕਰ ਦੇ। ਭਰਾਵਾ, ਜ਼ਮੀਨ ਤਾਂ ਸੜਾਈ ਜਾਊਗੀ, ਜੇ ਜਵਾਕ ਨੂੰ ਕੋਈ ਗੱਲ ਹੋ ਗਈ ਨਾ, ਸਾਰੀ ਉਮਰ ਆਪਣੇ ਬੇਲਾ ਲੰਘਿਆ ਹੱਥ ਨਹੀਂ ਆਉਣਾ ਹੈਗਾ।
<laughs> ਨਿਰਮਲਾ, ਆਹ ਤਾਂ ਬਹੁਤ ਵਧੀਆ ਹੋ ਗਿਆ ਯਾਰ।
ਹੋਰ ਮੈਂਬਰਾ, ਮੈਨੂੰ ਆਏ ਸੀ ਤੇਰੇ ਬਾਣ ਦੇ ਮੇਰਾ ਬਾਣ ਨਾਲ ਲੱਗਦਾ, ਕੱਲ੍ਹ ਨੂੰ ਤੈਨੂੰ ਘੱਟ ਵੱਧ ਦੇ ਕੇ ਮੈਂ ਛੁਡਾ ਲੂੰਗਾ। ਹੈਂ
ਤੇ ਤੈਨੂੰ ਹੁਣ ਐਂ ਦੱਸ ਵੀ ਪੈਸਿਆਂ ਦੀ ਕਿੰਨੇ ਦੀ ਲੋੜ ਆ?
ਪੈਸੇ ਤਾਂ ਆਏ ਆ ਮੈਂਬਰਾ, ਅੱਜ ਮੈਂ ਤੈਨੂੰ ਪੱਚੀ ਹਜ਼ਾਰ ਪੁੱਛਿਆ, ਕੱਲ੍ਹ ਨੂੰ ਹੋ ਸਕਦਾ ਵੱਡਾ ਆਪਰੇਸ਼ਨ ਹੋਵੇ।
ਉਹ ਤਾਂ ਡਾਕਟਰਾਂ ਦਾ ਤੈਨੂੰ ਦੱਸੀ ਆ ਵੀ ਕੀ ਮੂੰਹ ਫੜ ਲੈਣਾ, ਠੀਕ ਹੈ ਨਾ?
ਹਾਂ, ਤੇ ਪੈਸੇ ਤਾਂ ਤੂੰ ਇਹ ਮੰਨ ਕੇ ਚੱਲ ਵੀ ਮੈਨੂੰ ਮੈਂਬਰਾ ਡੇਢ ਕੁ ਲੱਖ ਰੁਪਈਆ ਮੇਰੇ ਹੱਥ 'ਚ ਹੋਵੇ।
ਠੀਕ ਆ। ਇੱਕ ਤਾਂ ਮੈਂ ਤੈਨੂੰ ਐਂ ਪੁੱਛਦਾ ਸੀ ਵੀ ਵਾਹਣ ਤੇਰੇ ਨਾਲ ਗਾ?
ਬਾਪੂ ਮਰਦਾ ਮਰਦਾ ਵਾਹਣ ਮੇਰੇ ਨਾਲ ਹੀ ਕਰਾ ਗਿਆ ਸੀ, ਮੇਰੇ ਨਾਲ ਹੀ ਆ।
ਠੀਕ ਆ,
ਉਹ ਚੀਜ਼ ਦੀ ਤੂੰ ਟੈਨਸ਼ਨ ਨਾ ਲੈ ਵੀ ਮੈਂ ਤੇਰੇ ਨਾਲ ਚਾਰ ਸੌ ਵੀਹ ਕਰੂੰ ਲੋਕਾਂ ਵਾਲੀ, ਵਾਹਣ ਮੇਰੇ ਨਾਲ ਹੀ ਆ, ਉਹ ਚੀਜ਼ ਨਾ ਮੰਨ ਤੂੰ।
ਠੀਕ ਠੀਕ ਆ। ਇੱਕ ਤਾਂ ਤੂੰ ਐਂ ਕਰੀ, ਹੁਣ ਟਾਈਮ ਨੌ ਕੁ ਵਜੇ ਹੋਣਗੇ, ਇੱਕ ਤਾਂ ਤੂੰ ਫਰਦ ਕਢਾ ਲਿਆ।
ਹਾਂ ਹਰਦ ਮੈਂਬਰਾ, ਤੈਨੂੰ ਕਿਹੜਾ ਮੇਰੇ ਤੇ ਯਕੀਨ ਨਹੀਂ।
ਨਹੀਂ, ਉਹ ਐਂ ਆ ਨਾ, ਉੱਥੇ ਲਿਖਿਆ ਜਾਂਦਾ ਗਾ, ਕਚਹਿਰੀਆਂ 'ਚ ਲਿਖਣਾ ਪੈਂਦਾ ਗਾ। ਕਿਰਾਂ ਤੂੰ ਅਹ ਜਾਵਾਂਗੇ ਤਾਂ ਹੈਗੇ, ਤੂੰ ਫਰਦ ਦੇ ਦੀ ਮੈਨੂੰ ਕਢਾ ਕੇ, ਤੇ ਉੱਥੇ ਅਮ, ਤੈਨੂੰ ਮੈਂ ਪੈਸੇ ਪਹਿਲਾਂ ਵਗ ਜਾਣਾ ਮੋਟਰਸਾਈਕਲ ਤੇ, ਤੈਨੂੰ ਮੈਂ ਪੈਸੇ ਉੱਥੇ ਲਿਆ ਦੇਣਾ, ਉੱਥੇ ਆਪਾਂ ਲਿਖਿਆ ਕੇ ਤੇ ਉੱਥੇ ਤੈਨੂੰ ਮੈਂ ਪੈਸੇ ਦੇ ਦੂੰਗਾ।
ਹਾਂ ਠੀਕ ਆ। ਹਾਂ ਚੱਲ ਕੋਈ ਨਾ। ਨਾਲ ਇੱਕ ਗੱਲ ਹੋਰ ਹੈ, ਟਾਈਮ ਮਾੜਾ ਜਿਹਾ ਖੁੱਲ੍ਹਾ ਪਾ ਲਈ ਮੈਂਬਰਾ, ਤੇ ਜ਼ਮੀਨ ਗਹਿਣੇ ਕਰੀ ਆ, ਤੈਨੂੰ ਬੈ ਨਹੀਂ।
ਉਹ ਤਾਂ ਉਹ ਤਾਂ ਕੋਈ ਗੱਲ ਨਹੀਂ ਯਾਰ, ਤੂੰ ਜਦੋਂ ਮੈਨੂੰ ਪੈਸੇ ਭਰ ਦੇਂਗਾ, ਤੂੰ ਆਪਦੀ ਜ਼ਮੀਨ ਛੁਡਾ ਲਈ, ਉਹ ਤਾਂ ਆਪਣਾ ਕਚਹਿਰੀਆਂ 'ਚ ਲਿਖਿਆ ਜਾਊਗਾ ਵਕੀਲ ਨਾਲ ਰਾਹੀਂ।
ਮੈਂ ਤਾਂ ਇਹ ਝੰਜੜਾਂ 'ਚ ਮੈਂਬਰਾ ਕਦੇ ਪਿਆ ਨਹੀਂ ਸੀ। ਹੈਂ, ਜੇ ਚਾਰ ਛਿੱਲੜ ਮੇਰੇ ਕੋਲੇ ਹੁੰਦੇ ਆਹ ਜ਼ਮੀਨ ਵਾਲੇ ਚੱਕਰਾਂ 'ਚ ਮੈਂ ਪੈਣੀ ਨਹੀਂ ਸੀ, ਪਰ ਹੁਣ ਕੀ ਕਰਾਂ ਮੈਂ,
ਉਹ ਤਾਂ ਫਿਰ ਮਜਬੂਰੀ 'ਚ ਤਾਂ ਸਾਰਾ ਕੁਝ ਕਰਨਾ ਹੀ ਪੈਂਦਾ ਹੋ ਬਾਈ।
ਇਹ ਤਾਂ ਹੈ। ਚੱਲ ਕੋਈ ਨਾ ਫਿਰ, ਤੂੰ ਵੀ ਰੋਟੀ ਰਾਟੀ ਖਾ ਲਾ ਤੇ ਮੈਂ ਹੀ ਫਿਰ ਤਿਆਰ ਹੁੰਨਾ।
ਹਾਂ ਹਾਂ, ਤੂੰ ਜਾ ਫਿਰ, ਜਾ ਫਿਰ ਤੂੰ ਤੇ ਨੌ ਸਾਢੇ ਨੌ ਵਜੇ ਤੱਕ ਪਹੁੰਚ ਜੀ ਹੁਣ।
ਹੈਂ, ਚੱਲ ਮੈਂ ਟਾਈਮ ਕੱਢ ਕੇ ਤੇਰੇ ਕੋਲੇ ਆ ਗਿਆ ਤੇ ਮੈਨੂੰ ਕਚਹਿਰੀਆਂ 'ਚ ਹੀ ਮਿਲੇਗਾ।
ਹਾਂ ਠੀਕ ਆ। ਹਾਂ ਹਾਂ, ਮੈਂ ਬਸ ਆੜ੍ਹਤੀਆਂ ਦੇ ਚੱਲਦਾ ਖਾ ਕੇ ਦੋ ਰੋਟੀਆਂ।
ਚੱਲ ਆਹ ਤਾਂ ਮੈਂਬਰਾ ਤੇਰਾ ਬਾਹਲਾ ਧੰਨਵਾਦ ਬਾਈ, ਜਿਹੜੇ ਨੇ ਮੇਰਾ ਅੜੇ ਟਾਈਮ ਡੰਗ ਸਾਰਤਾ। ਤੇਰਾ ਮੈਂ ਦੇਣ ਨਹੀਂ ਦੇ ਸਕਦਾ ਸਾਰੀ ਜ਼ਿੰਦਗੀ। ਤੇ ਬਾਕੀ ਗੱਲ ਆਪਣੀ ਬਣੀ ਵੀ ਸੀ ਪਹਿਲਾਂ ਤੋਂ ਹੀ। ਹੈਂ,
ਬੁੜਿਆਂ ਦੀ ਚੱਲਦੀ ਆਈ ਆ।
ਚੱਲ ਫਿਰ ਮੈਂ ਜਾਣਾ। ਹੈਂ,
ਚੱਲ ਜਾ ਜਾ।
ਆ ਜੀ ਫਿਰ, ਭੁੱਲ ਨਾ ਜਾਈਂ।
ਨਾ ਨਾ ਨਾ, ਚੱਲ। ਉਹਦੇ ਰੁਪਈਏ ਮੰਗਦਾ ਸੀਗਾ, ਕੀ ਪਤਾ ਹੁੰਦਾ ਬੰਦੇ ਦਾ, ਆਪਦਾ ਵਾਹਣ ਨਾ ਕਰਾ ਲਾਂਗੇ ਜਿਹੜੀਆਂ ਹੈਗੀਆਂ ਪੰਜ ਸੱਤ ਕਨਾਲਾਂ, ਜਿੱਦੇ ਪੈਸੇ ਦੇ ਤੇ ਆਪਦੀ ਛੁਡਾ ਲੂਗਾ, ਤੇ ਨਹੀਂ ਪਈਆਂ ਆਪਣੇ ਕੋਲ। ਚੱਲ ਮੈਂ ਵੀ ਖਾਵਾਂ ਦੋ ਰੋਟੀਆਂ ਯਾਰ, ਜਾਵਾਂ।
ਚਲ ਆ ਜਾ, ਮੁੜ ਕੇ ਟਾਈਮ ਨਾਲ ਮੁੜ ਆਵਾਂਗੇ, ਮੁੜ ਕੇ ਇੱਥੇ ਭੀੜ ਹੋ ਜਾਂਦੀ ਆ। ਲੈ ਆਉਂਦੀ ਆ ਭੈਣ ਵੀ।
ਜਸਵਿੰਦਰੇ, ਮਾੜੇ ਜਿਹਾ ਧਿਆਨ ਨਹੀਂ ਜਾਇਓ ਚੰਗਾ।
ਨਾ ਕੋਈ ਨਾ ਭੈਣੇ।
ਹੁਣ ਕਾਹਤੇ ਲੈ ਕੇ ਜਾਵੇਂਗਾ?
ਮੈਂ ਮੋਟਰਸਾਈਕਲ ਤੇ ਹੀ ਜਾਵਾਂਗੇ, ਬੱਸ ਤੇ ਤਾਂ ਊਂ ਔਖਾ ਤੈਨੂੰ ਪਤਾ।
ਵੀ ਭਰਾਵਾ ਮੋਟਰਸਾਈਕਲ ਤੇ ਤਾਂ ਜਾਵੇਂਗਾ, ਹੁੰਦੀ ਤਾਂ ਮੋਟਰਸਾਈਕਲ ਦੀ ਸਵਾਰੀ ਨਹੀਂ ਚੱਜ ਦੀ। ਗੱਲ ਕਰਨਾ ਧਿਆਨ ਨਾਲ ਲੈ ਕੇ ਜਾਈ, ਤੈਨੂੰ ਪਤਾ ਗਾ ਹੁਣ ਟਾਈਮ ਕੀ ਹੈਗਾ।
ਕੋਈ ਨਾ, ਅਸੀਂ ਭੈਣੇ ਟਾਈਮ ਨਾਲ ਹੀ ਮੁੜ ਆਵਾਂਗੇ।
ਨਾ ਪੈਸਾ ਧੇਲੀ ਪਾ ਲਿਆ?
ਹਾਂ, ਪੈਸੇ ਮੈਂ ਚੱਕ ਲਏ।
ਚੱਲ ਵੀਰੇ ਧਿਆਨ ਨਾਲ ਜਾਈ ਚੰਗਾ, ਹੌਲੀ ਚਲਾਈ ਨਾ ਇਹ ਮੋਟਰਸਾਈਕਲ।
ਕੋਈ ਨਾ, ਮੈਂ ਹੌਲੀ ਚਲਾਉਂਗਾ, ਤੇ ਜੇ ਤਾਂ ਉੱਥੇ ਰੈਲ ਹੋਈ ਫਿਰ ਤਾਂ ਮੈਂ ਟਾਈਮ ਨਾਲ ਹੀ ਮੁੜ ਆਉਂਗਾ, ਤੇ ਜੇ ਭੀੜ ਹੋਈ ਫਿਰ ਉੱਥੇ ਦਸ ਮਿੰਟ ਵੱਧ ਵੀ ਲੱਗ ਸਕਦੇ ਆ।
ਕੋਈ ਨਾ ਬਈ,
ਚੰਗਾ, ਤੇ ਤੂੰ ਮਗਰੋਂ ਬਾਰ ਬੂਰ ਡਾਲੀ ਭੈਣ ਬਣ ਕੇ।
ਨਾ ਕੋਈ ਨਾ, ਬਾਹਰ ਤਾਂ ਮੈਂ ਡਾਲੂੰਗੀ।
ਹੈਂ?
ਚੰਗਾ,
ਚੰਗਾ।
ਮੈਂ ਘਰ ਦੀ ਸੋਚ ਨਾ ਕਰਿਓ।
ਚੰਗਾ।
ਹੇ ਪਰਮਾਤਮਾ ਖੈਰ ਸੁੱਖੀ ਰੱਖੀ, ਰੱਬ ਨਾ ਕਰਕੇ ਕੋਈ ਚੱਜ ਦਾ ਸੁਨੇਹੀ ਆਵੇ। ਰੱਬ ਨਾ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ N R Sidhu. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਪਿਛਲੀ ਵੀਡੀਓ 'ਚ ਆਪਣੇ ਕੋਲ ਕਮੈਂਟ ਆਏ ਸੀ, ਨਾ ਬੋਲਣ ਲੱਗੇ ਆ ਬਾਈ, ਠੀਕ ਹੈ। ਦਵਿੰਦਰ ਸਿੰਘ ਚਕੋਹੀ ਇੰਸਪੈਕਟਰ, ਠੀਕ ਹੈ ਜੀ। ਕੁਲਵਿੰਦਰ ਕੁਲਵਿੰਦਰ ਕਮਾਲੂ, ਹੈਪੀ ਸਿੰਘ, ਮੁਹੰਮਦ ਅਸਬੀਰ ਪਾਕਿਸਤਾਨ, ਪੂਜਾ ਕੌਰ, ਗੋਪੀ ਸਿੰਘ, ਅਮਨਦੀਪ ਕੌਰ ਪਿੰਡ ਪਿੱਥੋ, ਉਸ ਤੋਂ ਬਾਅਦ ਨਾਂ ਨਹੀਂ ਪਾਇਆ, ਮਨਪ੍ਰੀਤ ਕੌਰ, ਹਰਕੀਰਤ ਸਿੰਘ ਰੋਪੜ, ਗੁਰਦੇਵ ਸਿੰਘ ਫੌਜੀ ਭੈਣੀ, ਸੋਨੂ ਕੁਮਾਰ, ਪ੍ਰਿਥਪਾਲ ਕੌਰ, ਜੀਤ ਗਿੱਲ, ਲੱਕੀ ਕੁਮਾਰ, ਗੁਰਤੇਜ ਸਿੰਘ, ਜਸਵੰਤ ਕੌਰ ਖੜਿਆਲ, ਕਾਕਾ ਮਾਨ ਖੜਿਆਲ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਗਾ ਕਰਮ ਸਿੰਘ, ਗੁਰਦੀਪ ਕੌਰ, ਹਰਜੋਤ ਸਿੰਘ, ਜੋਗਿੰਦਰ ਕਪੂਰਥਲਾ, ਅਮਨਦੀਪ, ਗੁਰਮਨ ਸਿੰਘ, ਅਨੀਤਾ ਗੋਇਲ, ਉਸ ਤੋਂ ਬਾਅਦ ਸੁਰਿੰਦਰ ਸਿੰਘ, ਬੋਬੀ ਮਵਈ, ਸੌਰੀ ਬੋਬੀ ਦੁਬਈ, ਠੀਕ ਹੈ ਜੀ। ਜੀਤ ਸਿੰਘ, ਦਲਜਿੰਦਰ ਸਿੰਘ, ਲਖਬੀਰ ਸਿੰਘ ਨੰਬਰਦਾਰ ਪਿੰਡ ਬਖਸ਼ੀ ਵਾਲਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਗਾ ਗੁਰਜੰਟ ਸਿੰਘ ਜਲਾਲਾਬਾਦੀ, ਧਾਲੀਵਾਲ ਟੀਵੀ, ਭੁਪਿੰਦਰ ਚਹਿਲ, ਮਲਕੀਤ ਰਾਮ, ਜਸਪ੍ਰੀਤ ਕੌਰ, ਲਵਪ੍ਰੀਤ ਲਵਲੀ, ਠੀਕ ਹੈ ਜੀ। ਲਵੀ ਮਹਿਰਾਜ, ਸਿਮਰ, ਕਰਮ ਸਿੰਘ, ਰੀਤੂ, ਮਨਪ੍ਰੀਤ ਬੁੱਟਰ, ਗੁਰਜਿੰਦਰ ਸਿੰਘ ਬੁੱਟਰ ਅੰਮ੍ਰਿਤਸਰ, ਜਗਸੀਰ ਸਿੰਘ, ਸ਼ੈਲੀ, ਠੀਕ ਹੈ। ਕਿਉਂਕਿ ਪਤਾ ਕੀ ਹੁੰਦਾ, ਜਿਵੇਂ ਹੁਣ ਮੈਂ ਨਾਂ ਲਿੱਤਾ ਸ਼ੈਲੀ ਭੈਣ ਦਾ, ਮੈਂ ਨਾਂ ਲੈਣਾ ਹੁੰਦਾ, ਕਈ ਵਾਰੀ ਕੀ ਹੁੰਦਾ ਸ਼ੈਲੀ ਪੂਰਾ ਨਹੀਂ ਬੋਲਿਆ ਜਾਂਦਾ, ਤਾਂ ਤੁਹਾਡਾ ਜੇ ਕਈ ਵਾਰੀ ਮੈਂ ਮੂਹਰਲਾ ਸ਼ੈਲੀ ਬੋਲ ਦਿੰਦਾ, ਕੋਈ ਇਸ਼ੂ ਨਹੀਂ ਬਾਈ ਉਹ ਚੀਜ਼ ਦਾ, ਮੈਂ ਨਾਂ ਬੋਲਦਾ ਹੀ ਹੁੰਦਾ, ਠੀਕ ਹੈ। ਅਤੇ ਬਾਲਾ ਬਾਲਾ ਸਿੰਘ, ਉਸ ਤੋਂ ਬਾਅਦ ਕਰਨ ਗਿੱਲ, ਨਾਂ ਨਹੀਂ ਪਾਇਆ ਹੋਇਆ। ਉਸ ਤੋਂ ਬਾਅਦ ਜਿਹੜਾ ਹੈਗਾ ਕੁਲਵੰਤ ਸਿੰਘ, ਰੌਸ਼ਨੀ ਮੱਟੂ, ਕੁਲਦੀਪ ਕੁਲਦੀਪ ਕੌਰ, ਬੁੱਧ ਸਿੰਘ, ਸਤਪਾਲ ਸਿੰਘ, ਰਣਜੋਤ ਸਿੰਘ, ਸੁਖਮਨ ਕਾਹਲੋਂ ਲੁਧਿਆਣਾ, ਕੁਲਵਿੰਦਰ ਕੌਰ ਜਲਾਲਾਬਾਦੀ, ਠੀਕ ਹੈ ਜੀ। ਭੁਪਿੰਦਰ ਚਹਿਲ ਸ਼੍ਰੀ ਮੁਕਤਸਰ ਸਾਹਿਬ, ਹਰਵਿੰਦਰ ਸਿੰਘ, ਸੋਨੂ, ਬੋਬੀ, ਰੀਨੂ ਰਿਹਾਲਾ, ਭੁਪਿੰਦਰ ਚਹਿਲ, ਨਾਜ਼ਰ ਸਿੰਘ, ਨੀਲਮ, ਤੇ ਲਾਸਟ ਜਿਹੜਾ ਕਮੈਂਟ ਹੈ ਰਚਪਾਲ ਸਿੰਘ, ਠੀਕ ਹੈ ਜੀ। ਇਹ ਮੇਰੇ ਕਮੈਂਟ ਸੀ ਵੀਡੀਓ ਦੇ। ਬਹੁਤ ਪਿਆਰ ਕਰਦੇ ਹੋ, ਮੈਂ ਸੋਚਿਆ ਨਹੀਂ ਸੀ ਬਾਈ ਜੀ ਇੰਨਾ ਪਿਆਰ ਕਰੋਗੇ, ਕਮੈਂਟ ਕਰੋਗੇ, ਵੀਡੀਓ ਨੂੰ ਲਾਈਕ ਕਰੋਗੇ, ਕਿਉਂਕਿ ਲੋ ਲੈਵਲ ਦਾ ਜਿਹੜਾ ਬੰਦਾ ਹੁੰਦਾ ਉਹਨੂੰ ਹਮੇਸ਼ਾ ਹੀ ਇਹ ਲੱਗਦਾ ਹੁੰਦਾ ਵੀ ਮੰਨ ਲਓ ਕੋਈ ਸਾਨੂੰ ਪਿਆਰ ਕਰੇ ਜਾਂ ਅਸੀਂ ਵੀਡੀਓ ਬਣਾਉਂਦੇ ਆ, ਪਰ ਮੈਨੂੰ ਤੁਸੀਂ ਹੱਦ ਤੋਂ ਜ਼ਿਆਦਾ ਪਿਆਰ ਕਰਿਆ, ਠੀਕ ਆ। ਮੈਂ ਸੋਚਿਆ ਨਹੀਂ ਸੀ ਆਪਦੇ ਲਈ। ਤੇ ਇੱਕ ਜਿਹੜੀ ਜ਼ਰੂਰੀ ਗੱਲ ਕਰਨੀ ਆ, ਚਿੱਟਾ ਪੀਣੀ ਨੂੰਹ ਦੇ ਨਾਂ ਨਾਲ ਆਪਾਂ ਵੀਡੀਓ ਬਣਾ ਰਹੇ ਹਾਂ ਜਾਰ ਮਾਰ, ਠੀਕ ਹੈ। ਬਾਕੀ ਮੈਨੂੰ ਰਾਏ ਦੇ ਦਿਓ, ਕੋਈ ਦਿੱਕਤ ਨਹੀਂ, ਤੁਹਾਡੇ ਨਾਲ ਹੀ ਆ। ਵੀ ਟਾਈਟਲ ਮੈਨੂੰ ਵਧੀਆ ਲੱਗਿਆ ਜਾਰ ਮਾਰ, ਠੀਕ ਹੈ। ਇੱਕ ਪਾਰਟ ਆਪਾਂ ਚਿੱਟਾ ਪੀਣੀ ਨੂੰਹ ਦਾ ਪਾਇਆ ਕਰਾਂਗੇ, ਇੱਕ ਜਾਰ ਮਾਰ ਦਾ, ਇੱਕ ਚਿੱਟਾ ਪੀਣੀ ਨੂੰਹ ਦਾ, ਇੱਕ ਜਾਰ ਮਾਰ।
ਠੀਕ ਹੈ। ਤੇ ਵੈਸੇ ਮੈਂ ਵੀਡੀਓ ਰੇਪ ਤੇ ਬਣਾਉਂਦਾ ਸੀ, ਬਹੁਤ ਸੋਹਣੀ ਸਟੋਰੀ ਸੀ ਉਹ ਰੇਪ ਵਾਲੀ, ਠੀਕ ਹੈ, ਉਹਦੇ ਮੈਂ ਪਾਰਟ ਬਣਾਉਣੇ ਸੀ, ਪਰ ਮੈਂ ਉਹ ਕਿਸੇ ਵਜ੍ਹਾ ਕਰਕੇ ਰੋਕ ਤੇ। ਫਿਰ ਮੈਂ ਜਾਰ ਮਾਰ ਦਾ ਪਾਰਟ ਆਪਣੇ ਕੋਲ ਤਿਆਰ ਪਿਆ। ਹੁਣ ਆਹ ਚਿੱਟਾ ਪੀਣੀ ਨੂੰਹ ਤੋਂ ਬਾਅਦ ਆਪਣੇ ਕੋਲੇ ਦੋ ਦਿਨਾਂ ਬਾਅਦ ਚਾਹੇ ਤਿੰਨ ਦਿਨਾਂ ਬਾਅਦ ਆਪਾਂ ਜਾਰ ਮਾਰ ਦਾ ਪਾਰਟ ਪਾਵਾਂਗੇ। ਉਹਨੂੰ ਵੀ ਇੰਨਾ ਪਿਆਰ ਹੀ ਕਰਿਓ, ਤੁਹਾਡੇ ਪਿਆਰ ਨਾਲ ਹੀ ਹੈ, ਠੀਕ ਹੈ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ ਦੱਬ ਕੇ, ਦੋ ਚਾਰ WhatsApp group ਚੱਲਦੇ ਹੁੰਦੇ, ਜਿੰਨਾ ਕੁ ਹੁੰਦਾ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।